ਸਲਾਮ, ਨਮਸਤੇ, ਸਤਿ ਸ੍ਰੀ ਅਕਾਲ, ਆਦਾਬ ਸਾਰਿਆਂ ਨੂੰ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਆ ਸਾਡੇ ਵਲੋਗਾਂ ਦੇ ਵਿੱਚ, ਵਲੋਗਾਂ ਦੇ ਵਿੱਚ। ਤੇ ਚਾਅ ਮੈਨੂੰ ਤਾਂ ਚੜ੍ਹਿਆ ਪਿਆ ਵੀ ਆਪਣਾ ਜਿਹੜਾ ਲੋਡ ਆ ਉਹ ਹੋ ਗਿਆ ਰੈਡੀ। ਆਹ ਲੋਡ ਆ ਜੀ ਆਪਣੇ ਕੋਲੇ, ਇਹ ਹੁਣ ਪਤਾ ਨਹੀਂ ਕੀ ਹੈ ਕੀ ਨਹੀਂ ਹੈ, ਪੇਪਰਾਂ ਤੇ ਲਿਖਿਆ ਹੋਇਆ। ਆਹ ਆਪਣੀਆਂ ਪਈਆਂ ਲੋਡ ਲਾਕਾਂ, ਇੱਥੋਂ ਲੋਡ ਲਾਕਾਂ ਚੱਕ ਕੇ ਆਪਾਂ ਲੋਡ ਲਾਕਾਂ ਲਾਉਂਦੇ ਆ। ਤੇ ਇਹ ਪਾਰਟ 2 ਹੀ ਲਾ ਲਓ, ਜਿਹੜੇ ਲਾਸਟ ਵਲੋਗ ਦਾ, ਉਹਦਾ ਦੂਸਰਾ ਪਾਰਟ ਆ ਇਹ ਇੱਕ ਤਰ੍ਹਾਂ ਦਾ। ਏ ਵਾਜਾਂ ਕੱਢਦਾ ਤੂੰ ਵਾਜਾਂ। ਤੇ ਲੋਡ ਲਾਕਾ ਲਾ ਕੇ ਆਪਾਂ ਗੁੱਡ ਟੂ ਗੋ ਆ ਜੀ, ਠੀਕ ਆ। ਲੋਡ ਲਾਕਾ ਲਾ ਲਈਏ ਹੁਣ ਆਪਾਂ। ਆ ਜੀ ਲੋਡ ਲਾਕਾ ਲਾ ਕੇ ਆਪਾਂ ਲਾਤਾ ਤਾਲਾ। ਤਾਲਾ ਇਹ ਹੈਗਾ ਵੈਦਰ ਪ੍ਰੂਫ, ਯਾਨੀ ਕਿ ਇਹਦੇ ਤੇ ਵੈਦਰ ਦਾ ਅਸਰ ਨਹੀਂ ਹੁੰਦਾ ਕਦੇ। ਤੇ ਉਦੋਂ ਬਾਅਦ ਆਪਣਾ ਕੰਮ ਹੈ ਜਿਹੜੇ ਆਹ ਟਾਇਰ ਆ ਨਾ, ਇਹ ਸਲਾਈਡ ਕਰਨੇ ਆ ਗਾਂਹ ਨੂੰ। ਉਹ ਵੀ ਤੁਹਾਨੂੰ ਅੱਜ ਕਰਕੇ ਦਿਖਾਉਣਾ, ਟਾਈਮ ਹੈਗਾ ਆਪਣੇ ਕੋਲੇ, ਉਹ ਵੀ ਤੁਹਾਨੂੰ ਕਰਕੇ ਦਿਖਾਉਣਾ ਮੈਂ। ਤੇ ਇਹ ਸਲਾਈਡ ਕਰਕੇ ਆਪਾਂ ਗੁੱਡ ਟੂ ਗੋ ਆ। ਦਸਤਾਨੇ ਆਪਾਂ ਲਾਹ ਲਏ ਆ। ਸਹੀ ਹੋ ਗਿਆ ਜੀ, ਸਹੀ ਆ ਭਾਈ ਜਾਨ, ਸਹੀ ਹੋ ਗਿਆ ਜੀ। ਇਹ ਮੇਰਾ ਮਾਲਕਾ, ਪਹਿਲਾਂ ਆਪਾਂ ਨੂੰ ਨਾ ਥੋੜ੍ਹਾ ਗਾਂਹ ਕੱਢ ਲਈਏ। ਤੇ ਜਦੋਂ ਆਪਾਂ ਕੀ ਕਹਿੰਦੇ ਹੁੰਦੇ ਆ ਬ੍ਰੇਕਾਂ, ਸੌਰੀ, ਟਾਇਰ ਜਿਹੜੇ ਸਲਾਈਡ ਕਰਨੇ ਨਾ ਟ੍ਰੇਲਰ ਦੇ, ਤੇ ਉਹਦੇ ਵਾਸਤੇ ਤੁਹਾਨੂੰ ਸਭ ਤੋਂ ਪਹਿਲਾਂ ਜਿਹੜੀ ਆਹ ਦੋਨੇ ਬ੍ਰੇਕਾਂ ਆ, ਆਹ ਵਾਲੀ ਤੇ ਆਹ ਵਾਲੀ, ਇਹ ਦੋਨੇ ਤੁਹਾਨੂੰ ਖਿੱਚਣੀਆਂ ਪੈਣੀਆਂ ਆ। ਤੁਹਾਨੂੰ ਸ਼ਾਇਦ ਹੁਣ ਦਿਸਣਗੀਆਂ। ਆਹ ਵਾਲੀ ਤੇ ਆਹ ਵਾਲੀ ਬ੍ਰੇਕ ਦੋਨੇ ਖਿੱਚ ਲਓ। ਤੇ ਉਦੋਂ ਬਾਅਦ ਥੱਲੇ ਉਤਰ ਕੇ ਇੱਕ ਕਿੱਲੀ ਹੋਰ ਆ, ਉਹ ਵੀ ਖਿੱਚਣੀ ਪੈਣੀ ਆ ਜੀ ਤੁਹਾਨੂੰ, ਯਾਨੀ ਕਿ ਜਿਹੜੀ ਟ੍ਰੇਲਰ ਦੇ ਅੰਦਰ ਆ ਉਹ ਵੀ ਖਿੱਚਣੀ ਪੈਣੀ ਆ, ਉਹ ਵੀ ਤੁਹਾਨੂੰ ਦਿਖਾਉਣਾ ਆ। ਆਹ ਲੱਗੀ ਆ ਜੀ ਥੱਲੇ ਦੇ ਨਾ, ਆਹ ਛੋਟੀ ਜਿਹੀ ਕਿੱਲੀ ਲੱਗੀ ਆ, ਇਹਨੂੰ ਆਪਾਂ ਜਦੋਂ ਐ ਖਿੱਚਾਂਗੇ ਨਾ ਬਾਹਰ ਨੂੰ, ਤੇ ਆਹ ਜਿਹੜੇ ਗੁੱਲੇ ਆ ਇਹ ਅੰਦਰੋਂ ਚੱਲ ਜਾਣਗੇ। ਆਹ ਗਈ ਨਹੀਂ ਜੀ, ਇਹਨੂੰ ਸੈੱਟ ਕਰਨਾ ਪੈਣਾ। ਜਿਹੜੀ ਏਦਾਂ ਦੀ ਕਿੱਲੀ ਆ ਉਹ ਪਿੱਛੇ ਵੀ ਹੈਗੀ ਸੀ, ਉਹ ਅੰਦਰ ਚੱਲ ਗਈ ਆ, ਹਨਾ। ਤੇ ਜਦੋਂ ਇਹ ਵੀ ਅੰਦਰ ਚੱਲ ਗਈ ਤੇ ਫਿਰ ਆਹ ਜਿਹੜੇ ਟਾਇਰ ਆ, ਆਹ ਜਿਹੜੇ ਟਾਇਰ ਆ, ਇਹ ਸਲਾਈਡ ਹੋ ਜਾਣਗੇ। ਇਹਨਾਂ ਨੂੰ ਆਪਾਂ ਇੱਥੇ ਲੈ ਕੇ ਆਣਾ, ਉਹ ਵੀ ਤੁਹਾਨੂੰ ਦਿਖਾਉਣਾ ਕਿੱਦਾਂ। ਹੁਣ ਦੇਖੋ ਜੀ ਇਹ ਕਿੱਦਾਂ ਹੁੰਦਾ ਆ, ਮੈਂ ਤੁਹਾਨੂੰ ਕਰਕੇ ਦਿਖਾਉਣਾ ਆ ਵੀ ਜਿਹੜੇ ਟਾਇਰ ਆ ਇਹ ਸਲਾਈਡ ਕਿੱਦਾਂ ਹੋਣਗੇ। ਆਪਾਂ ਫੋਨ ਆਪਦਾ ਲਾਤਾ ਟਰਾਈਪੋਡ ਦੇ ਉੱਤੇ, ਰਾਈਟ, ਤੁਹਾਨੂੰ ਦਿਖਾਉਣਾ ਆ। ਬ੍ਰੇਕ ਇੱਕ ਆਪਾਂ ਜਿਹੜੀ ਟਰੱਕ ਵਾਲੀ ਆ ਉਹ ਕੀਤੀ ਆਪਾਂ ਅੰਦਰ ਆ, ਹੁਣ ਹੋ ਗਿਆ ਉਹ ਵੀ ਅੰਦਰ, ਤੇ ਟਾਇਰ ਜਾਣਗੇ ਏਦਾਂ ਪਿਛਾਂਹ ਨੂੰ। ਦੇਖੋ ਜਨਤਾ ਧਿਆਨ ਸੇ, ਹੁੰਦੇ ਪਏ ਸਲਾਈਡ। ਤੇ ਜਦੋਂ ਸਲਾਈਡ ਹੋ ਜਾਣ ਫਿਰ ਉੱਤਰ ਕੇ ਤੁਸੀਂ ਦੇਖਣਾ ਵੀ ਕਿੰਨਵੀਂ ਕਿੱਲੀ ਦੇ ਵਿੱਚ, ਕਿਉਂਕਿ ਜਿਹੜਾ ਕੈਲੀਫੋਰਨੀਆ ਦਾ ਲਾਅ ਆ ਉਹਦੇ ਹਿਸਾਬ ਨਾਲ ਇਹ ਛੇਵੀਂ ਕਿੱਲੀ ਦੇ ਵਿੱਚ ਹੋਣੇ ਚਾਹੀਦੇ ਆ। ਪਰ ਆਪਾਂ ਹੁਣ ਕੈਲੀਫੋਰਨੀਆ ਨਹੀਂ ਜਾਣਾ, ਆਪਾਂ ਜਾਣਾ ਆ ਗਾਂਹ ਨੂੰ। ਤੇ ਇੱਥੋਂ ਜਿਹੜੇ ਥੱਲੇ ਸੁਰਾਖ ਹੁੰਦੇ ਆ ਨਾ, 1, 2, 3, 4, 5, 6, ਇਹਨਾਂ ਨੂੰ ਤੁਸੀਂ ਗਿਣ ਲੈਣਾ ਆ। ਜਦੋਂ ਛੇਵੇਂ ਸੁਰਾਖ ਤੱਕ ਆ ਗਈ, ਯਾਨੀ ਕਿ ਉਹਦੇ ਨਾਲ ਬੈਲੈਂਸ ਬਣਿਆ ਰਹਿੰਦਾ, ਨਾ ਮੂਹਰੇ ਭਾਰ ਵੱਧ ਹੁੰਦਾ, ਨਾ ਪਿੱਛੇ ਭਾਰ ਵੱਧ ਹੁੰਦਾ। ਤੇ ਬੇਸਿਕਲੀ ਇਹਦੇ ਨਾਲ ਜਿਹੜੇ ਆਹ ਟਾਇਰ ਆਪਾਂ ਸਲਾਈਡ ਕਰਦੇ ਆ, ਇਹਨਾਂ ਨਾਲ ਆਪਾਂ ਜਿਹੜਾ ਟਰੇਲੇ ਦਾ ਭਾਰ ਉਹ ਐਡਜਸਟ ਕਰ ਲੈਣੇ, ਯਾਨੀ ਕਿ ਜਿਵੇਂ ਆਪਾਂ ਤਕੜੀ ਨੂੰ ਨਹੀਂ ਤੋਲਦੇ ਵਿਚਾਲੇ ਕਰਕੇ ਕੰਡਾ, ਉਹ ਹਿਸਾਬ ਆ ਵੀ ਹੁਣ ਪਿੱਛੇ ਵੀ ਭਾਰ ਓਨਾ ਆ ਜਾਊਗਾ ਤੇ ਮੂਹਰੇ ਵੀ ਓਨਾ ਆ ਜਾਊਗਾ। ਤੇ ਆਹ ਜਿਹੜੇ ਆ ਥੋੜ੍ਹਾ ਜਿਹਾ ਆਪਾਂ ਨੂੰ ਹੋਰ ਪਿੱਛੇ ਨੂੰ ਬੈਕ ਕਰਨਾ ਪੈਣਾ। ਇੱਕ ਮਿੰਟ ਰੁਕੋ ਜੀ ਬਾਬਿਓ। ਤੇ ਟਾਇਰ ਵਗੈਰਾ ਆਪਾਂ ਸਲਾਈਡ ਕਰ ਲਿਆ, ਸਾਰਾ ਕੁਝ ਆਪਣਾ ਚੈੱਕ ਆ। ਤੇ ਹੁਣ ਆਪਾਂ ਲੱਭਣੀ ਆ ਸੌਣ ਨੂੰ ਜਗ੍ਹਾ, ਕਿਉਂਕਿ ਆਪਣੇ ਕੋਲ ਕੱਲ੍ਹ ਦੀ ਦਿਹਾੜੀ ਵੀ ਪਈ ਆ ਤੇ ਪਰਸੋਂ ਦੀ ਵੀ ਪਈ ਆ। ਮੀਲ ਆਪਣੀ ਸਾਰੀ 1000 ਆ ਤੇ ਨੇੜੇ ਯਾਨੀ ਕਿ ਪੰਪ ਤੇ ਆ ਕੇ ਆਪਾਂ ਕਿਤੇ ਨਾ ਕਿਤੇ ਸੌਂਦੇ ਆ। ਸੋਰੀ ਯਾਰ, ਹਿਚਕੀ ਲੱਗੀ ਹੋਈ, ਮੈਂ ਕੱਲ੍ਹ ਦਾ ਸੁੱਤਾ ਨੀਗਾ। ਤੇ ਆਪਾਂ ਵਲੋਗ ਦਾ ਕੰਟੀਨਿਊ ਰੱਖਾਂਗੇ। ਤੇ ਹੁਣ ਤੁਹਾਨੂੰ ਜਾ ਕੇ ਮਿਲਦੇ ਆ ਪੰਪ ਤੇ, ਜਿੱਥੇ ਆਪਾਂ ਸੌਣਾ ਆ, ਕਿਉਂਕਿ ਹੁਣ ਹਨੇਰਾ ਹੋ ਗਿਆ ਬਾਹਰ ਦੇਖ ਲਓ। ਉਹੀ ਗੱਲ, ਸਾਡੇ ਅੱਧੇ ਵਲੋਗ ਤਾਂ ਹਨੇਰਾ ਹੀ ਖਾ ਜਾਂਦਾ, ਦਿਖਾਉਣ ਨੂੰ ਹੁਣ ਕੁਛ ਨਹੀਂ ਹੈਗਾ ਉਹਦੇ ਕਰਕੇ। ਸਹੀ ਆ ਜੀ, ਤੇ ਆਪਾਂ ਤੁਹਾਨੂੰ ਪੰਪ ਤੇ ਆ ਕੇ ਮਿਲਦੇ ਹਾਂ ਦੁਬਾਰਾ। ਆਹ ਹੁੰਦੇ ਆ ਬਈ ਓਵਰ ਸਾਈਜ਼ ਲੋਡ, ਗਿਣੋ ਟਾਇਰ ਇਹਦੇ। ਇਹ ਆ ਓਵਰ ਸਾਈਜ਼ ਲੋਡ, ਇਹਨਾਂ ਨੂੰ ਐਸਕੋਰਟ ਕਰਨ ਵਾਸਤੇ ਆਸੇ ਪਾਸੇ ਦੇ ਜਿਹੜੀਆਂ ਉਹ ਹੁੰਦੀਆਂ ਜਿਪਸੀਆਂ ਆਪਣੇ ਕਹਿ ਦਿੰਦੇ ਆ ਜਾਂ ਜੀਪਾਂ, ਇਹ ਵੀ ਹੁੰਦੀਆਂ ਆ। ਇਹ ਆ ਓਵਰ ਸਾਈਜ਼ ਵਾਲਾ ਲੋਡ। ਤੇ ਟਾਇਰ ਚੈੱਕ ਕਰੋ, ਇਹੀ ਕਿਤੇ ਇੰਡੀਆ ਉਂਡੀਆ ਹੋਵੇ, ਏਜੰਟਾਂ ਨੇ ਫੋਟੋਆਂ ਖਿੱਚ ਖਿੱਚ ਮਾਰਨਾ, ਟਾਇਰ ਗਿਣੋ ਜੀ ਇਹਦੇ ਟਾਇਰ ਕਿੰਨੇ। ਮੈਂ ਵੀਡੀਓ ਵੇਖਦਾ ਹੁੰਦਾ ਇੱਥੇ, ਆ ਆਇਆ ਜੀ ਸਾਡੇ ਪਿੰਡ ਵਿੱਚ ਦੀ ਲੰਘਦਾ ਪਿਆ, ਟਾਇਰ ਗਿਣੋ ਜੀ ਇਹਦੇ। ਇਹ ਵੀ ਬਹੁਤ ਭਾਰਾ ਲੋਡ ਹੋਊਗਾ ਜੀ, ਮਹਿੰਗਾ ਵੀ ਬਹੁਤ ਹੋਊਗਾ। ਸਤਿ ਸ੍ਰੀ ਅਕਾਲ ਜੀ। ਦਿਨ ਚੜ੍ਹ ਗਿਆ ਆ ਤੇ ਰਾਤੀ ਮੈਂ ਬਹੁਤ ਥੱਕ ਗਿਆ ਸੀਗਾ, ਉਹਦੇ ਕਰਕੇ ਜ਼ਿਆਦਾ ਟਾਈਮ ਨਹੀਂ ਲੱਗਿਆ ਹਨਾ ਵੀ ਵੀਡੀਓ ਬਣਾਉਣ ਦਾ। ਤੇ ਹੁਣ ਆਪਾਂ ਦੁਬਾਰਾ ਆਪਣਾ ਸਫ਼ਰ ਸਟਾਰਟ ਕਰਤਾ ਤੇ ਐਰੀਜ਼ੋਨਾ ਆਪਾਂ ਸਾਰਾ ਟਪਾ ਦਿਆ ਜੀ। ਆਪਾਂ ਆ ਗਏ ਹਾਂ ਨਿਊ ਮੈਕਸੀਕੋ। ਨਿਊ ਮੈਕਸੀਕੋ ਦੇ ਵਿੱਚ ਐਂਟਰ ਕਰਕੇ ਸਕੇਲ ਸਕੂਲ ਆਪਾਂ ਕੱਢਤੀ ਆ ਬਾਹਰ ਬਾਹਰ ਦੀ, ਕਿਉਂਕਿ ਉਹਨਾਂ ਨੇ ਗ੍ਰੀਨ ਲਾਈਟ ਦੇਤੀ ਸੀਗੀ। ਤੇ ਹੁਣ ਆਪਾਂ ਆਪਦਾ ਸਫ਼ਰ ਇੱਦਾਂ ਹੀ ਕੰਟੀਨਿਊ ਰੱਖਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਆਸੇ ਪਾਸੇ ਦੇ ਨਜ਼ਾਰੇ। ਤੇ ਨਿਊ ਮੈਕਸੀਕੋ 10 ਦੇ ਉੱਤੇ ਤੁਹਾਨੂੰ ਉਧਰੋਂ ਤਾਂ ਦਿਖਾਇਆ ਮੈਂ ਜਿਹੜਾ I-40 ਦੇ ਉੱਤੇ, ਤੇ I-10 ਦੇ ਉੱਤੇ ਤੁਹਾਨੂੰ ਦਿਖਾਣਾ ਵੀ ਕਿਵੇਂ ਦਾ ਲੱਗਦਾ ਆ। ਤੇ ਮੋਸਟਲੀ ਜਿਹੜਾ ਦੇਖੋ ਤੁਸੀਂ ਜਿਵੇਂ ਦੇਖ ਸਕਦੇ ਆ ਹਨਾ, ਅਮਰੀਕਾ ਸਾਰਾ ਇੱਦਾਂ ਖਾਲੀ ਪਿਆ ਜੀ। ਸਾਰਾ ਨਹੀਂ, ਮਤਲਬ 70-80% ਮੈਂ ਕਹਿ ਸਕਦਾ ਵੀ ਇੱਦਾਂ ਹੀ ਆ, ਨਾ ਬੰਦਾ ਨਾ ਬੰਦੇ ਦੀ ਜਾਤ, ਸਾਰਾ ਕੁਛ ਇੱਦਾਂ ਵਿਹਲਾ ਪਿਆ ਆ, ਖਾਲੀ ਜਿਹਨੂੰ ਕਹਿ ਲਈਏ ਹਨਾ। ਤੇ ਇਸ ਟਾਈਮ ਹੈਗੇ ਆ ਜੀ ਆਪਾਂ ਬਿਲਕੁਲ ਕਹਿ ਲਈਏ ਵੀ ਨਿਊ ਮੈਕਸੀਕੋ ਦੇ ਵਿੱਚ। ਤੇ ਜਿਹੜਾ ਨਿਊ ਮੈਕਸੀਕੋ ਦਾ ਵੈਦਰ ਇਸ ਵੇਲੇ ਹੈਗਾ ਜੀ 54 ਫੈਰਨਹਾਈਟ ਦਾ ਟੈਂਪਰੇਚਰ ਆ। ਤੇ ਗਾਂਹ ਮੈਨੂੰ ਜਿੰਨਾ ਮੈਂ ਹੁਣ ਜਾਈ ਜਾਂਦਾ ਗਾਂਹ ਗਾਂਹ, ਉਵੇਂ ਉਵੇਂ ਗਾਂਹ ਦੱਸਦੇ ਪਏ ਆ ਜੀ ਕੋਈ ਮਤਲਬ ਵਿੰਟਰ ਬਲੈਜ਼ਰਡ ਜਿੱਦਾਂ ਕਹਿ ਲਈਏ ਵੀ ਤੂਫਾਨ ਆਇਆ ਹੋਇਆ, ਪਰ ਮੈਨੂੰ ਲੱਗਦਾ ਨਹੀਂਗਾ I-10 ਦੇ ਉੱਤੇ ਕੁਛ ਇੱਦਾਂ ਦਾ ਹੁੰਦਾ ਆ। ਤੇ ਬਾਕੀ ਗਾਂਹ ਜਾ ਕੇ ਪਤਾ ਲੱਗੂਗਾ ਵੀ ਕੀ ਸਿਸਟਮ ਆ ਸਾਰਾ।
ਤੇ ਆਪਾਂ ਆਪਦਾ ਕੰਟੀਨਿਊ ਸਫ਼ਰ ਇੱਦਾਂ ਰੱਖਾਂਗੇ। ਤੇ ਤੇਲ ਤੂਲ ਆਪਾਂ ਪਿੱਛੋਂ ਭਰਵਾ ਲਿਆ, ਜਿੱਥੇ ਆਪਾਂ ਰਾਤ ਰੁਕੇ ਸੀ ਨਾ, 208 ਨੰਬਰ ਐਗਜ਼ਿਟ ਤੇ ਆਪਾਂ ਰੁਕੇ ਸੀਗੇ, ਤੇਲ ਆਪਾਂ ਉੱਥੋਂ ਭਰਵਾ ਲਿਆ ਸੀਗਾ। ਤੇ ਹੁਣ ਤੇਲ ਗਾਂਹ ਜਾ ਕੇ ਵੇਖਾਂਗੇ, ਗਾਂਹ ਜਾ ਕੇ ਭਰਾਵਾਂਗੇ ਜਿੱਥੋਂ ਆਪਣਾ ਮਤਲਬ ਸਸਤਾ ਹੋਊਗਾ ਤੇਲ। ਤੇ ਜੁੜੇ ਰਹੋ ਸਾਡੇ ਸਫ਼ਰ ਦੇ ਨਾਲ। ਇਹ ਜਿਹੜਾ ਲੋਡ ਆ, ਇਹ ਆਪਾਂ ਦੋ ਜਗ੍ਹਾ ਲਾਉਣਾ ਆ, ਦੋ ਡਰੋਪਾਂ ਆ ਇਹਦੀਆਂ, ਇੱਕ ਸੈਨ ਐਂਟੋਨੀਓ ਟੈਕਸਸ ਤੇ ਇੱਕ ਹਿਊਸਟਨ ਟੈਕਸਸ। ਤੇ ਤੁਹਾਨੂੰ ਦੋਨੇ ਡਰੋਪਾਂ ਲਾਂਦੇ ਵੀ ਦਿਖਾਵਾਂਗੇ। ਤੇ ਪਰ ਇਹ ਜਿਹੜਾ ਵਲੋਗ ਆ ਦੋ ਤਿੰਨ ਪਾਰਟਾਂ ਵਿੱਚ ਹੋ ਸਕਦਾ ਆ, ਨੋ ਡਾਊਟ, ਕਿਉਂਕਿ ਲੰਬਾ ਹੋ ਜਾਣਾ ਵਲੋਗ ਹਨਾ, ਉਹਦੇ ਕਰਕੇ। ਤੇ ਇੱਕ ਇੱਥੇ ਨਾ 42 ਨੰਬਰ ਐਗਜ਼ਿਟ ਦੇ ਉੱਤੇ ਇੱਕ ਯੂਨੀਕ ਜਿਹਾ ਚੀਜ਼ ਆਉਂਦੀ ਹੈ, ਸ਼ਾਇਦ ਜੇ ਮੇਰਾ ਟਾਈਮ ਲੱਗਾ ਮੈਂ ਉੱਥੇ ਤੁਹਾਨੂੰ ਰੋਕ ਕੇ ਦਿਖਾਵਾਂ। ਬਹੁਤ ਘੈਂਟ ਘੈਂਟ ਚੀਜ਼ਾਂ, ਅਤਰੰਗੀ ਚੀਜ਼ਾਂ ਜਿਹਨੂੰ ਕਹਿੰਦੇ ਆ ਨਾ, ਹੈਂਡਮੇਡ ਕਰਾਫਟ। ਜੇ ਮੇਰਾ ਟਾਈਮ ਲੱਗਿਆ ਮੈਂ ਤੁਹਾਨੂੰ ਜ਼ਰੂਰ ਦਿਖਾਊਂਗਾ, ਜੁੜੇ ਰਹੋ ਮੇਰੇ ਨਾਲ। ਤੇ ਆਪਾਂ ਹੁਣ ਫਾਈਨਲੀ ਬ੍ਰੇਕ ਮਾਰਨ ਦਾ ਸੋਚ ਹੀ ਲਿੱਤਾ ਜੀ, ਨਾਲੇ ਤੁਹਾਨੂੰ ਦਿਖਾਉਂਦੇ ਆ ਅੰਦਰੋਂ ਯੂਨੀਕ ਯੂਨੀਕ ਚੀਜ਼ਾਂ, ਹੈਂਡਮੇਡ ਸਾਰਾ ਜਿਹੜਾ ਵੀ ਆ ਕਰਾਫਟ ਹਨਾ ਬਣਾਉਂਦੇ ਆ। ਇਹ ਜਿਹੜਾ ਮੈਕਸੀਕੋ ਦਾ ਉਹ ਹੈ ਨਾ ਟ੍ਰੈਡੀਸ਼ਨਲ ਜਿਹੜੀ ਜਵੈਲਰੀ ਆ, ਇਹ ਉਹ ਬਣਾਉਂਦੇ ਆ ਇਹ ਵਾਲੇ ਲੋਕ। ਤੇ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਆ ਕੀ ਮਾਹੌਲ ਆ। ਮੈਂ ਇੱਕ ਵਾਰੀ ਰੁਕਿਆ ਸੀਗਾ, ਖੁੱਲਿਆ ਹੋਵੇ ਬਸ, ਇਹ ਬੰਦ ਨਾ ਹੋਵੇ, ਖੁੱਲਿਆ ਹੋਵੇ ਫੇਰ ਆ ਗੱਲਬਾਤ। ਤੁਹਾਨੂੰ ਅੰਦਰ ਜਾ ਕੇ ਦਿਖਾਵਾਂਗੇ ਸਿਰਾ ਸਿਰਾ ਚੀਜ਼ਾਂ ਹੈਂਡਮੇਡ ਸਾਰੀਆਂ, ਤੇ ਮਹਿੰਗੀਆਂ ਵੀ ਬਹੁਤ ਆ। ਸ਼ਾਇਦ ਆਪਾਂ ਕੁਝ ਲੈ ਕੇ ਵੀ ਜਾਈਏ ਘਰ ਵਾਸਤੇ ਇੱਥੋਂ, ਕਿਉਂਕਿ ਮੈਨੂੰ ਸਾਲਾ ਇੱਧਰ ਦੀ ਪੁੱਠੇ ਸਿੱਧੇ ਚੀਜ਼ਾਂ ਦਾ ਬਾਹਲਾ ਸ਼ੌਂਕ ਆ ਬਾਈ, ਸ਼ੌਂਕ ਆ ਬਾਈ। ਕਿਉਂ ਤੇ ਟਰੱਕ ਆਪਾਂ ਵਾੜਤਾ ਇੱਧਰ, ਜਗ੍ਹਾ ਬਹੁਤ ਖੁੱਲੀ ਡੁੱਲੀ ਆ ਜੀ, ਇੱਥੇ ਕਿਸੇ ਨੇ ਪਾਰਕਿੰਗ ਵੀ ਲਾਉਣੀ ਆ ਹਨਾ, ਨਾਲੇ ਆਪਣੀ ਬ੍ਰੇਕ ਹੋ ਜੂਗੀ ਅੱਧੇ ਘੰਟੇ ਦੀ, ਕਿਉਂਕਿ ਆਪਾਂ ਸਵੇਰ ਦੇ ਤੁਰੇ ਹੋਏ ਆ ਤੇ ਬ੍ਰੇਕ ਨਹੀਂ ਪਈ। ਨਾਲੇ ਆਪਾਂ ਚਾਹ ਪਾਣੀ ਆਪਦਾ ਬਣਾ ਕੇ ਪੀ ਲੈਂਦੇ ਆ ਇੱਥੇ, ਸਿਸਟਮ ਜਿੱਦਾਂ ਵੀ ਸਿਸਟਮ ਸਾਰਾ। ਤੇ ਮੈਨੂੰ ਲੱਗਦਾ ਸ਼ੋਪ ਖੁੱਲੀ, ਹਾਂ ਓਪਨ ਆ, ਤੁਹਾਨੂੰ ਅੰਦਰ ਆ ਕੇ ਦਿਖਾਉਣਾ ਆ ਮੈਂ ਕੀ ਸਿਸਟਮ ਆ। ਕਹਿੰਦੇ ਇੰਜਨ 8 ਸਿਲੰਡਰ ਦਾ, ਧਰਤੀ ਪੱਟਦਾ ਫਿਰੇ ਮੁਟਿਆਰੇ। ਤੇ ਜੀ ਬਾਹਰੋਂ ਕੁਛ ਇਦਾਂ ਦਾ ਵੇਖਣ ਨੂੰ ਲੱਗਦਾ ਆ ਇਹ, ਤੇ ਜਿੱਦਾਂ ਤੁਸੀਂ ਪੜ੍ਹ ਸਕਦੇ ਹੋ ਵੀ ਇਹਨਾਂ ਨੇ ਲਿਖਿਆ ਹੋਇਆ ਸਾਰਾ ਕੁਝ, trading post, jewellery, pottery, T-shirt ਹਨਾ, ਫਾਇਰ ਵਰਕ, ਸਾਰਾ ਕੁਝ ਹੀ ਮਿਲਦਾ ਇੱਥੇ। ਪਰ ਇਹ ਜਿਹੜਾ ਸਟੋਰ ਹੈ ਨਾ, ਇਹ ਹੈਗਾ ਜਿਹੜੇ ਨੇਟਿਵ ਲੋਕ ਆ ਜਿਹੜੇ ਇੱਥੋਂ ਦੇ, ਜਿਨ੍ਹਾਂ ਦਾ ਅਸਲੀ ਅਮਰੀਕਾ ਸੀਗਾ, ਇਹ ਉਹਨਾਂ ਦਾ ਉਹ ਸਟੋਰ ਆ। ਤੇ ਉਹਨਾਂ ਦੇ ਰਿਗਾਰਡਿੰਗ ਹੀ ਤੁਹਾਨੂੰ ਚੀਜ਼ਾਂ ਇੱਥੇ ਦੇਖਣ ਨੂੰ ਮਿਲਣਗੀਆਂ। ਤੇ ਇੱਕ ਤੁਹਾਨੂੰ ਹੋਰ ਚੀਜ਼ ਯੂਨੀਕ ਦਿਖਾਉਂਦਾ, ਪੁਰਾਣੇ ਟਾਈਮ ਦੀਆਂ ਗੱਡੀਆਂ। ਆਹ ਚੈੱਕ ਕਰੋ ਜੀ, ਕਿੱਡੀ ਯੂਨੀਕ ਆਈਟਮ ਰੱਖੀ ਹੋਈ ਆ ਇਹਨਾਂ ਨੇ। ਪਰ ਇਹ ਹਲੇ ਯਾਨੀ ਕਿ ਇਹਨਾਂ ਨੇ ਰਿਪੇਅਰ ਨਹੀਂ ਕੀਤੀ ਹੋਈ, ਟਾਇਰ ਟੱਪਾ ਇਹਦਾ ਇੱਦਾਂ ਹੀ ਆ, ਉਹੀ ਪੁਰਾਣੇ ਰੱਖੇ ਹੋਏ ਆ ਜਿਹੜੇ ਵੀ ਹੈਗੇ ਆ। ਦੇਖੋ ਜੀ, ਮੈਂ ਕਹਿੰਦਾ ਕਿਆ ਬਾਤ ਆ। ਇਹ ਜਿਹੜੀ ਜਿਵੇਂ ਆਪਣੇ ਕਹਿ ਲਈਏ ਟਾਟਾ 407 ਜਾਂ ਮਿੰਨੀ ਹਾਥੀ ਪੁਰਾਣੇ ਵੇਲਿਆਂ ਦਾ, ਇਹ ਨਹੀਂ ਪਤਾ ਵੀ ਕਿਹੜੇ ਸੰਨ ਦਾ ਬਣਿਆ ਹੋਇਆ, ਪਰ ਚੀਜ਼ ਦੇਖਣ ਵਾਲੀ ਹੈ ਤੇ ਮੈਂ ਕਹਿੰਦਾ ਕਿਆ ਬਾਤ ਆ, ਸਿਰਾ ਲਾਇਆ ਪਿਆ ਕਿ ਨਹੀਂ ਇਹਨਾਂ ਨੇ। ਤੇ ਵਧੀਆ ਇੱਕ ਨੰਬਰ ਮਾਹੌਲ ਆ, ਚੈੱਕ ਕਰੋ ਜੀ। ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣਾ, ਜਿਹੜੀ ਪੁਰਾਣੇ ਸਮਿਆਂ ਦੀ ਕਾਰ।
ਕਿਆ ਬਾਤ ਹੈ ਜੀ। ਆਹ ਪਿੱਛੇ ਲਿਖਿਆ ਜਸਟ ਮੈਰਿਡ, ਤੇ ਅੰਦਰ ਘਰ ਵਾਲਾ ਘਰ ਵਾਲੀ ਵੀ ਬੈਠੇ ਹੋਏ ਆ। ਅੱਗੇ ਡਰਾਈਵਰ ਦੀ ਤਾਂ ਧੋਣੀ ਹੈ ਨਹੀਂ ਗੀ। ਕਿਆ ਬਾਤ ਹੈ ਜੀ। ਆਇਓ ਤੁਹਾਨੂੰ ਅੰਦਰੋਂ, ਆਇਓ ਤਾਂ। ਤੇ ਆਹ ਚੀਜ਼ਾਂ ਜੀ ਇੱਥੇ ਪੁਰਾਣੀਆਂ ਪੁਰਾਣੀਆਂ ਬਹੁਤ, ਮੈਨੂੰ ਤਾਂ ਇੱਦਾਂ ਦੀ ਚੀਜ਼ਾਂ ਨਾਲ ਮੇਰਾ ਬਹੁਤ ਲਗਾਵ ਆ। ਆਪਾਂ ਕੁਛ ਨਾ ਕੁਛ ਤਾਂ ਖਰੀਦ ਕੇ ਵੀ ਲੈ ਕੇ ਆਵਾਂਗੇ ਤੇ ਆਪਾਂ ਤੁਹਾਨੂੰ ਅੰਦਰ ਲੈ ਕੇ ਆਉਂਦੇ ਹਾਂ।